ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਤੇ ਸਾਡੇ ਜਿਹੜੇ ਸਪੈਸ਼ਲ ਡਿਜੀ ਲਾਅ ਐਂਡ ਆਰਡਰ ਹੈਗੇ ਉਹਨਾਂ ਦੀ ਇਹ ਕੋਸ਼ਿਸ਼ ਹੈਗੀ ਹੈ ਕਿ ਜਿਹੜਾ ਪੰਜਾਬ ਦਾ ਸਰਹਦੀ ਇਲਾਕਾ ਹੈਗਾ ਜਿਹੜੇ ਬਾਰਡਰ ਡਿਸਟ੍ਰਿਕਟਸ ਹੈ ਇਹਨਾਂ ਦੇ ਵਿੱਚ ਜਿੰਨੇ ਵੀ ਗਵਰਨਮੈਂਟ ਇੰਸਟੀਟਿਊਸ਼ਨਸ ਹੈ ਗਵਰਨਮੈਂਟ ਬਿਲਡਿੰਗਸ ਹੈ ਪੁਲਿਸ ادارے ਹੈਗੇ ਉਹਨਾਂ ਦੀ ਸੁਰੱਖਿਆ ਦੀ ਪੂਰੀ ਚੌਕਸੀ ਤੇ ਪ੍ਰਬੰਧ ਕੀਤੇ ਜਾਣ ਇਸ ਸੰਬੰਧ ਵਿੱਚ ਉਹਨਾਂ ਨੇ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਸੀਗਾ ਜਿਦੇ ਵਿੱਚ ਵੱਖਰੇ-ਵੱਖਰੇ ਜ਼ਿਲ੍ਹਿਆਂ ਵਿੱਚ ਵੱਖਰੇ-ਵੱਖਰੇ ਅਫਸਰਾਂ ਦੀ ਸੀਨੀਅਰ ਸੈਂਡ ਡਿਊਟੀ ਲੱਗੀ ਸੀ ਕਿ ਅਸੀਂ ਜਾ ਕੇ ਇੱਥੇ ਜਿੰਨੀ ਵੀ ਅਰੇਂਜਮੈਂਟਸ ਹੈ ਜੋ ਬਿਲਡਿੰਗਸ ਹੈ ਉਹਨਾਂ ਦੀ ਸਮੀਖਿਆ ਕਰੀਏ ਉਹ ਸੰਬੰਧੀ ਗੱਲ ਜਿਹੜੀ ਹੈ ਸਰਕਾਰ ਤੱਕ ਪਹੁੰਚਾਈਏ ਤੇ ਜਿਹੜੇ ਲੋੜਿੰਦੇ ਦਿਸ਼ਾ ਨਿਰਦੇਸ਼ ਹੈ ਉਹ ਅਸੀਂ ਐਸਐਸਪੀ ਸਾਹਿਬਾਨ ਤੇ ਅਫਸਰਾਂ ਨੂੰ ਦਈਏ ਅ ਇਸ ਸੰਬੰਧ ਵਿੱਚ ਤਕਰੀਬਨ 2 ਹਫ਼ਤੇ ਪਹਿਲਾਂ ਮੈਂ ਵਿਜ਼ਿਟ ਕੀਤਾ ਸੀਗਾ ਤੇ ਪੂਰਾ ਸੀ ਜ਼ਿਲ੍ਹੇ ਦੇ ਜਿੰਨੇ ਵੀ ਥਾਣੇ ਤੇ ਇੰਸਟੀਟਿਊਸ਼ਨ ਸੀਗੇ ਉਹਨਾਂ ਨੂੰ ਵਿਜ਼ਿਟ ਕੀਤਾ ਰਿਵਿਊ ਕੀਤਾ ਤੇ ਇੱਕ ਡਿਟੇਲਡ ਰਿਪੋਰਟ ਜਿਹੜੀ ਸੀ ਉਹ ਸਰਕਾਰ ਨੂੰ ਭੇਜੀ ਸੀ ਉਸ ਰਿਪੋਰਟ ਵਿੱਚ ਜੋ ਸਾਡੀਆਂ ਗੱਲੇ ਗੱਲਾਂ ਸਾਹਮਣੇ ਨਜ਼ਰ ਆਈਆਂ ਸੀਗੀਆਂ ਐਸਐਸਪੀ ਸਾਹਿਬ ਨੇ ਉਹਨਾਂ ਤੇ ਕੰਮ ਕਰਦੇ ਹੋਏ ਬਹੁਤ ਸਾਰੀ ਬਿਲਡਿੰਗਸ ਵਿੱਚ ਬਹੁਤ ਵੱਡੇ ਪੱਧਰ ਤੇ ਸੁਰੱਖਿਆ ਦੇ ਜਿਹੜੇ ਪ੍ਰਬੰਧ ਐ ਉਹ ਇੰਪਰੂਵ ਕੀਤੇ ਹੈਗੇ ਆ ਅੱਜ ਮੈਂ ਉਹ ਜਿਹੜੀ ਇੰਪਰੂਵਮੈਂਟ ਹੋਈ ਹੈ ਰਿਵਿਊ ਕਰਨ ਵਾਸਤੇ ਆਇਆ ਐ ਇਸੇ ਤਰੀਕੇ ਨਾਲ ਜੋ ਇਹਨਾਂ ਦੀ ਤਿਆਰੀ ਹੈਗੀ ਹੈ ਆਉਣ ਵਾਲੇ ਗਣਤੰਤਰ ਦਿਵਸ ਦੀ 26 ਜਨਵਰੀ ਵਾਸਤੇ ਉਹਦੀ ਸਮੀਖਿਆ ਕਰਨ ਆਇਆ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਜ਼ਿਲ੍ਹਾ ਬਟਾਲਾ ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਤਿਆਰ ਹੈ ਤੇ ਇਹਨਾਂ ਨੇ ਪੂਰੀ ਤਿਆਰੀ ਕੀਤੀ ਹੋਈ ਹੈ ਕਿ ਆਉਣ ਵਾਲੇ ਕਿਸੇ ਵੀ ਚੈਲੰਜ ਨੂੰ ਪੂਰੀ ਤਰ੍ਹਾਂ ਜਿੱਤ ਸਕਦੇ ਥੈਂਕ ਯੂ ਸਰ ਛੁਕਰੀਏ ਤੁਸੀਂ ਕੀ ਕਹਿਣਾ ਹੈ ਆ ਇਹ ਮੁੱਦਾ ਮੈਸੇਜ ਦਾ ਨਹੀਂ ਹੈਗਾ ਚੱਕਰ ਕੀ ਹੁੰਦਾ ਹੈ ਕਿ ਸਮੇਂ-ਸਮੇਂ ਸਿਰ ਵਿੱਚ ਕੋਈ ਨਾ ਕੋਈ ਜਿਹੜਾ ਸਿਕਿਉਰਿਟੀ ਚੈਲੰਜ ਚੇਂਜ ਹੁੰਦਾ ਰਹਿੰਦਾ ਹੈ ਫੋਰ ਏਗਜ਼ਾਮਪਲ ਫਰਜ਼ ਕਰੋ ਕਿ ਜੋ ਸਿਕਿਉਰਿਟੀ ਚੈਲੰਜ ਉਹ ਗੱਡੀ ਤੋਂ ਹੈ ਕਿ ਕੋਈ ਬੰਦਾ ਕਿਸੇ ਗੱਡੀ ਮਾਰਦਾ ਹੈ ਤਾਂ ਤੁਸੀਂ ਕੀ ਕਰਦੇ ਹੋ ਗੱਡੀ ਦੀ ਸਪੀਡ ਰੋਕਣ ਵਾਸਤੇ ਤੁਸੀਂ ਬੈਰੀਕੇਡ ਲਾਉਂਦੇ ਹੋ ਤੁਸੀਂ ਆਪਣੇ ਬੈਰੀਅਰ ਲਾਉਂਦੇ ਹੋ ਜਾਂ ਤੁਸੀਂ ਆਪਣੇ ਸਪੀਡ ਬੰਪ ਲਾਦੇ ਉਸੇ ਤਰੀਕੇ ਨਾਲ ਜਦ ਇੱਕ ਪਰਟਿਕਲਰ ਸਿਕਿਉਰਿਟੀ ਚੈਲੰਜ ਆਇਆ ਉਹ ਆਇਆ ਸੀਗਾ ਕਿ ਕਈ ਥਾਵਾਂ ਤੇ ਜਿਹੜੇ ਸੀ ਗ੍ਰੇਨੇਡ ਸੀ ਉਹ ਚੈੱਕ ਇਨ ਕੀਤੇ ਗਏ ਤੇ ਉਹਨੂੰ ਰੋਕਣ ਵਾਸਤੇ ਮੁਸ਼ਕਿਲ ਕਰਨ ਲਈ ਇਹ ਜਿਹੜੇ ਸੀ ਸੁਰੱਖਿਆ ਪ੍ਰਬੰਧ ਉਹ ਸਪੈਸਿਫਿਕ ਥ੍ਰੈਟ ਨੂੰ ਦੇਖਦੇ ਹੋਏ ਇੰਪਰੂਵ ਕੀਤੇ ਗਏ ਇਹ ਟਾਈਮ ਟੂ ਟਾਈਮ ਚੇਂਜ ਹੁੰਦੇ ਆ ਤੇ ਹਮੇਸ਼ਾ ਜਿਹੜੇ ਹੁੰਦੇ ਸਿਕਿਉਰਿਟੀ ਦੇ ਜਿਹੜੇ ਪ੍ਰਬੰਧ ਹੈ ਉਹ ਸਮੇਂ ਅਨੁਸਾਰ ਟਲਦੇ ਰਹਿੰਦੇ ਆ ਸਭ ਦੇ ਕਿ ਕਿ ਹੋਰ ਇੱਕ ਲੋਕਾਂ ਨੇ ਮਨਾਂ ਦੇ ਵਿੱਚ ਦੀ ਹੈ ਕਿ ਇੱਕ ਯੂ ਟਰਨ ਪੁਲਿਸ ਲੈਂਦੀ ਜਦੋਂ ਵੀ ਕੋਈ ਅਟੈਕ ਹੋ ਰਿਹਾ ਤੇ ਇਹ ਕਿ ਤੱਕ ਜਸਟੀਫਾਈਡ ਹੈ ਇਹਦੇ ਬਾਰੇ ਮੈਂ ਟਿੱਪਣੀ ਨਹੀਂ ਕਰ ਸਕਦਾ ਬਿਕੋਜ਼ ਮੈਂ ਇਨਵੈਸਟੀਗੇਸ਼ਨ ਦਾ ਹਿੱਸਾ ਨਹੀਂ ਮੇਰਾ ਲਿਮਿਟਿਡ ਰੋਲ ਜਿਹੜਾ ਹੈਗਾ ਉਹ ਹੈਗਾ ਕਿ ਜਿਹੜੇ ਸਕਿਉਰਿਟੀ ਚੈਲੰਜਸ 26 ਜਨਵਰੀ ਤੇ ਇਸ ਵੇਲੇ ਬਾਰਡਰ ਸਟੇਟ ਹੋਣ ਕਰਕੇ ਜਿਹੜੇ ਬਾਰਡਰ ਦੇ ਸੂਬੇ ਹੈ ਉਹਨਾਂ ਦਾ ਸਮੀਖਿਆ ਕਰਨਾ ਸੀਗਾ ਉਸੀ ਮੁਖਿਆ ਕਰਕੇ ਅਸੀਂ ਜਿੰਨੀ ਸਾਡੀ ਪ੍ਰੋਫੈਸ਼ਨਲ ਕੰਪੀਟੈਂਸ ਹੈ ਉਹਦੇ ਹਿਸਾਬ ਨਾਲ ਅਸੀਂ ਸਿਕਿਉਰਿਟੀ ਪ੍ਰਬੰਧਨ ਹੋਰ ਪੁਖਤਾ ਕਰ ਰਹੇ ਹਾਂ ਸਰ ਬਹੁਤ ਸਾਰੀ ਚਰਚਾ ਹੈ ਵੀ ਜੇ ਪੰਜਾਬ ਪੁਲਿਸ ਆਪ ਹੀ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀ ਤੇ ਲੋਕਾਂ ਦੀ ਸੁਰੱਖਿਆ ਕੀ ਕਰੇਗੀ ਕਿ ਬੀ ਗ੍ਰਨੇਡ ਹਮਲੇ ਤੋਂ ਬਾਅਦ ਇਹ ਸਭ ਕੁਝ ਹੋਣਾ ਇਹ ਇੱਕ ਅਫਵਾਹ ਹੈਗੀ ਹੈ ਇਹ ਬਿਨਾ ਸਿਰ ਪੈਰ ਦੀ ਚਰਚਾ ਹੈਗੀ ਹੈ ਐਸਐਸਪੀ ਸਾਹਿਬ ਦੇ ਸਾਡੇ ਨਾਲ ਬੈਠੇ ਹੈਗੇ ਮੈਂ ਪੂਰਾ ਇਲਾਕਾ ਦੇਖ ਕੇ ਆਇਆ ਹੈਗਾ ਪੁਲਿਸ ਪੂਰੀ ਤਰ੍ਹਾਂ ਮੋਰਲ ਉੱਚਾ ਹੈਗਾ ਫੋਰਸ ਜਿਹੜੀ ਹੈ ਪੂਰੀ ਤਰ੍ਹਾਂ ਚੌਕਸ ਹੈ ਤੇ ਸਾਡੇ ਜਿਹੜੇ ਸੁਰੱਖਿਆ ਪ੍ਰਬੰਧ ਹੈ ਉਹ ਪੂਰੇ ਪਹਿਲਾਂ ਚੱਲਦੇ ਬਿ ਸਿਕਿਉਰਿਟੀ ਪ੍ਰਬੰਧ ਚੱਲਦੇ ਤੇ 26 ਜਨਵਰੀ ਨੂੰ ਲੈ ਕੇ ਜਾਂ ਹੋਰ ਵੀ ਓਵਰঅল ਜਿਹੜੀ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਗੱਲ ਕੀਤੀ ਜਾਏਗੀ ਬਹੁਤ ਸਾਰੇ ਕੇਸ ਜਿਹੜੇ ਆ ਇੱਕਾ ਤੋਂ ਇੱਕ ਛੱਡ ਕੇ ਸੋਲਵ ਹੋ ਗਏ ਤੇ ਬਟ ਜਿਹੜਾ ਅਲਰਟ ਵਾਰਡਰ ਏਰੀਆ ਨੂੰ ਲੈ ਕੇ ਉਹਦੀ ਸੈਕੰਡ ਡਿਫੈਂਸ ਲਾਈਨ ਤੇ ਪੁਲਿਸ ਨੇ ਕੀ ਖਾਸ ਪ੍ਰਬੰਧ ਕੀਤੇ ਕਿਉਂਕਿ ਜਦੋਂ ਡੀਆਈਪੀ ਸਾਹਿਬ ਆਏ ਸੀ ਤੇ ਉਹਨੇ ਵੀ ਇਹ ਪੁਸ਼ਟੀ ਕਰਨੀ ਗਈ ਸੀ ਕਿ ਜਿਹੜੇ ਗ੍ਰੇਨੇਡਸ ਅਟੈਕ ਹੋ ਰਿਹਾ ਹੈ ਉਹ ਮੇਡ ਜਿਹੜਿਆ ਪਾਰ ਤੋਂ ਆ ਰਹੇ ਪੁਲਿਸ ਕੀ ਪ੍ਰਬੰਧ ਕਰੀ ਇਹਦੇ ਬਾਰੇ ਮੈਂ ਟਿੱਪਣੀ ਨਹੀਂ ਕਰ ਪਾਉਂਗਾ ਇਹ ਬੈਟਰ ਹੋਏਗਾ ਕਿ ਡੀਆਈ ਸਾਹਿਬ ਨੇ ਇਸ ਪੁਲਿਆਸੀ ਦਾ ਜਾਇਜ਼ਾ ਉਹਨਾਂ ਤੋਂ ਲੈ ਲੈ ਆਪ ਉਸ ਤੋਂ ਪਹਿਲਾਂ ਇੱਕ ਦਬੜਾ ਗੱਡੀ ਖੋਈ ਗਈ ਸੀ ਜਿਹੜੀ ਜਿਸ ਨਾਲ ਉਹ ਕਾਰਡ ਹੋਇਆ ਉਹ ਨਾਮ ਦੀ ਕੋਈ ਘਰ ਉਹ ਗੱਡੀ ਅਜੇ ਤੱਕ ਨਹੀਂ ਮਿਲੀ ਲੇਕਿਨ ਉਸੇ ਗੱਡੀ ਦੇ ਨਾਲੇ ਲੁੱਟੀ ਸੀ ਜਿਹੜੀ ਵੀਡੀਓ ਸਾਹਮਣੇ ਆਈਆਂ ਨੇ ਉੱਥੇ ਸਾਨੂੰ ਤਕਰੀਰ ਪੁੱਛ ਮੈਂ ਇੱਕ ਵਾਰ ਫਿਰ ਬੇਨਤੀ ਕਰਦਾ ਹਾਂ ਕਿ ਮੈਂ ਹੈੱਡ ਕੁਆਰਟਰ ਤੋਂ ਡੀਜੀ ਸਾਹਿਬ ਦਾ ਨੁਮਾਇੰਦਾ ਸੁਰੱਖਿਆ ਦੀ ਪ੍ਰਬੰਧ ਲੈਣ ਵਾਸਤੇ ਆ ਜਿਹੜੇ ਇੱਥੇ ਲੋਕਲ ਕ੍ਰਾਈਮ ਹੈ ਇਹ ਇੱਥੇ ਜਿਹੜੇ ਕੇਸਸ ਹੋਏ ਉਹਨਾਂ ਬਾਰੇ ਮੈਂ ਟਿੱਪਣੀ ਕਰਨ ਦੀ ਸક્ષਮ ਨਹੀਂ ਹਾਂਗਾ ਮੈਨੂੰ ਉਹਨਾਂ ਦੀ ਜਾਣਕਾਰੀ ਫਰਸਟ ਹੈਂਡ ਨਹੀਂ ਹੈਗੀ 26 ਜਨਵਰੀ ਨੂੰ ਲੈ ਕੇ ਕੋਈ ਬਾਰੋ ਡਿਪਲੂਟ ਕੀਤੀ ਜਾ ਰਹੀਆਂ ਰਿਪੋਰਟਸ ਅ ਸੇ ਬਾਹਰ ਸੇ ਕੋਈ ਕੁਛ ਆਪਣੀ ਸੇ ਹੀ ਸੀ ਜੈਸਾ ਕਿ ਗ੍ਰੀਫ ਕਰਦਾ ਕਿ ਕਿੰਨਾ ਕੁ ਸਮਾਂ ਲੱਗੇਗੀ ਇਹ ਜੀਆ ਸਿਕਿਉਰਟੀ ਪਰਪਸ ਦੇ ਐਂਗਲ ਦੇ ਅਧਾਰ 'ਤੇ ਜਦੋਂ ਸਿਕਿਉਰਟੀ ਪੁਲਿਸ ਸਟੇਸ਼ਨ ਸੇ ਰਸਤੇ ਬੰਦ ਕਰ ਦਿੱਤੇ ਜਾਂਦੇ ਨੇ ਜੀਆ ਉਹ ਰਸਤੇ ਡਾਇਵਰਟ ਕੀਤੇ ਜਾਂਦੇ ਉਹ ਪੈਸੇਜ ਕੀ ਦੇ ਦੇ ਜੀ ਕਿ ਪਬਲਿਕ ਮਨ ਦੇ ਵਿੱਚ ਸਵਾਲ ਖੜੇ ਕਰ दिए ਕਿ ਪੁਲਿਸ ਕੋਈ ਨਹੀਂ ਸਰਫ ਕਰਦੀ ਨਹੀਂ ਇਹ ਬੇਸਿਕਲੀ ਗਲਤ ਧਾਰਨਾ ਹੈ ਜਿਸ ਤਰ੍ਹਾਂ ਦਾ ਸਕਿਉਰਿਟੀ ਸਿਨੈਰੀਓ ਪਿੱਛੇ ਬਣ ਗਿਆ ਸੀਗਾ ਸੋ ਉਸ ਸੀਜ਼ ਨੂੰ ਮਧਨਜ਼ਰ ਰੱਖਦੇ ਹੋਏ ਤਾਂ ਥੋੜੇ ਜੀ ਕਾਊਂਟਰ ਮੀਜਰਸ ਐਂਡ ਸਕਿਉਰਿਟੀ ਆਗਮੈਂਟੇਸ਼ਨ ਅਸੀਂ ਕਰਾਈ ਹੈ ਐਂਡ ਇਹ ਜਿਹੜੀ ਐਕਸਰਸਾਈਜ਼ ਹੈ ਪੂਰੇ ਬਾਰਡਰ ਰੇਂਜ ਦੇ ਵਿੱਚ ਕਰਾਈ ਜਾ ਰਹੀ ਹੈ ਇਹਦੇ ਵੀ ਸਰਕਾਰ ਵੱਲੋਂ ਕੁਝ ਫੰਡਸ ਵੀ ਸਾਨੂੰ ਅਲਾਟ ਹੋਏ ਹਨ ਇਹ ਹਰ ਟਾਈਮ ਜਿਹੜਾ ਵੀ ਕੋਈ ਸਿਕਿਉਰਿਟੀ ਚੈਲੰਜ ਆਂਦਾ ਹੈ ਉਹਦੇ ਮੁਤਾਬਿਕ ਜਿਹੜਾ ਸੋਲੂਸ਼ਨ ਉਹਦਾ ਸਾਨੂੰ ਮੌਕੂਲ ਲੱਗਦਾ ਹੈ ਫੀਜ਼ੀਬਲ ਲੱਗਦਾ ਹੈ ਉਸ ਮੁਤਾਬਿਕ ਅਸੀਂ ਕੁਝ ਚੇਂਜਸ ਕੀਤੇ ਆਂ ਐਂਡ ਇਹ ਕੋਈ ਨਵੀਂ ਚੀਜ਼ ਨਹੀਂ ਹੈ ਜਿਹੜੀ ਅਸੀਂ ਕਰ ਰਹੇ ਜਿਹੜਾ ਬੀਪੀਆਰਐਨਡੀ ਹੈ ਉਹਦੇ ਵਿੱਚ ਉਹਨਾਂ ਨੇ ਪ੍ਰੋਪਰਲੀ ਮਤਲਬ ਜਿਹੜੀ ਦੀਵਾਰਾਂ ਹੈਗੀਆਂ ਜਾਂ ਜਿਹੜੇ ਗੇਟਸ ਹੈ ਉਹਦੀ ਹਾਈਟ ਕਿੰਨੀ ਹੋਣੀ ਚਾਹੀਦੀ ਥਿਸ ਇਜ਼ ਆਲਰੇਡੀ ਸਪੈਸੀਫਾਈਡ ਬਾਈ ਬੀਪੀਆਰਐਨਡੀ ਦਾ ਉਸ ਜਿਹੜਾ ਇੱਕ ਨੋਰਮ ਹੈ ਉਹਨਾਂ ਦਾ ਉਦੇ ਮੁਤਾਬਿਕ ਸਾਡੀ ਦਿਵਾਰਾਂ ਨਹੀਂ ਸੀਗੀਆਂ ਸੋ ਵੀ ਹਮ ਨੇ ਡਨ ਐਨੀਥਿੰਗ ਨਿਊ ਵੀ ਆਲਰੇਡੀ ਰੂਲਸ ਹੈਗੇ ਨੇ ਐਂਡ ਉਹਦੀ ਬਸ ਅਸੀਂ ਕੰਪਲਾਈਂਸ ਕੀਤੀ ਹੈ ਸਰ ਰੈਕੋਮੈਂਡेशंस ਵੀ ਜਾਰੀ ਲਾਈਟ ਐਂਡ ਡੋਮੀਨੇਸ਼ਨਸ ਕਾ ਵੀ ਦੇਖ ਰੂਕੀ ਨਹੀਂ ਨਾਈਟ ਡੋਮੀਨੇਸ਼ਨ ਅਸੀਂ ਕੀਤੀ ਹੈ ਸਟਾਰਟ ਐਂਡ ਇਨ ਫੈਕਟ ਇਨ ਰਨ ਅਪ ਟੂ ਦਾ 26th ਆਫ ਜਨਵਰੀ ਤਾਂ ਹੁਣ ਅਸੀਂ ਜ਼ਿਆਦਾ ਮਤਲਬ ਸਾਡੀ ਡੋਮੀਨੇਸ਼ਨ ਐਂਡ ਪੈਟਰੋਲਿੰਗ ਐਂਡ ਇਵਨ ਅਸੀਂ 플ੈਗ ਮਾਰਚਸ ਹੁਣ ਕਰਾਂਗੇ ਤਾਂ ਜਿਸ ਤਰ੍ਹਾਂ ਚੱਲਦਾ ਸੀਗਾ ਉਹਨੂੰ ਇਨ ਫੈਕਟ ਅਸੀਂ ਹੋਰ ਆਰਗੂਮੈਂਟ ਕਰਕੇ ਉਹ ساری ਐਕਸਰਸਾਈਜ਼ ਚਲਣ ਗਈ ਸਰ ਬਟਾਲਾ ਦੀ ਗੱਡੀ ਲੁਕੇ ਗਈ ਸੀ ਉਸ ਤੋਂ ਬਾਅਦ ਉਹਨੇ ਲੁਕੇ ਰਿਹਾ ਸੀ ਉਹ ਹੋਰ ਵੀ ਜਗ੍ਹਾ ਤੇ ਲੁਟ ਰਿਹਾ ਰਿਹਾ ਸੀ ਉਸੇ ਲਈ ਪੁਲਿਸ ਵਾਲੇ ਜਾ ਕੇ ਆਪਰੇਸ਼ਨ ਕਰਦੇ ਸਾਡੇ ਇੱਕ ਇਨਸੀਡੈਂਟ ਹੋਇਆ ਸੀਗਾ ਇਥੇ ਸਿਵਲ ਲਾਈਨ ਦੇ ਵਿੱਚ ਤਾਂ ਉਹ ਕੇਸ ਸਾਡੀ ਸੀ ਜੁਆਇੰਟਲੀ ਜਿਹੜਾ ਅੰਮ੍ਰਿਤਸਰ ਰੂਰਲ ਪੁਲਿਸ ਐਂਡ ਬਟਾਲਾ ਪੁਲਿਸ ਵੀ ਵਰਕਿੰਗ ਔਨ ਇਟ ਸੋ ਦੇ ਸੀ ਕਾਫੀ ਲੀਡਸ ਸਾਡੇ ਕੋਲ ਹੈਗੀਆਂ ਤਾਂ ਉਹ ਇੱਕ ਦੋ ਦਿਨਾਂ ਦੇ ਵਿੱਚ ਵਿਲ ਅਪ੍ਰੀਹੈਂਡ ਪੀਪਲ ਬੜੀ ਜੀ ਲੋਟਕ ਤੋਂ ਕਦੇ ਜੀ ਅੰਦਾਜ਼ਾ ਨਹੀਂ ਵੀ ਆ। ਵੀ ਆਰ ਨਾਟ ਸ਼ੋਰ ਕਿਉਂਕਿ ਉਹ ਫੁਟੇਜ ਜਿਹੜਾ ਹੈਗਾ ਉਹਦੇ ਵਿੱਚ ਬੜਾ ਕੋਈ ਕਲੀਅਰ ਚੀਜ਼ ਨਹੀਂ ਹੈ ਪਰ ਅਸੀਂ ਇੱਕ ਸਾਡੀ ਥਿਰੀ ਹੈ ਕਿ ਚਲੋ ਉਹ ਗੱਡੀ ਸੇਮ ਹੋ ਸਕਦੀ ਹੈ ਪਰ ਹਜੇ ਅਸੀਂ ਸ਼ੋਰ ਨਹੀਂ ਹੈ ਕਿ ਸੇਮ ਹੀ ਗੱਡੀ 26 ਜਨਵਰੀ ਦਾ ਜੇ ਕੁਝ ਆਪਣਾ ਕਿੰਨੇ ਪੋਰਸ ਵਗੈਰਾ ਲਗੇ ਹੋ ਕਿੱਥੋਂ ਕਿੱਥੋਂ ਆ ਰਹੀ ਹੈ ਸਾਡੇ ਕੋਲ ਬਾਹਰੋਂ ਆਲਰੇਡੀ ਪੀਏਪੀ ਦਾ ਇੱਕ ਕੰਪੋਨੈਂਟ ਆਇਆ ਹੈ ਤਾਂ ਅਸੀਂ ਐਂਡ ਵੀ ਹੈਵ ਐਡਿਕਟ ਫੋਰਸ ਇਟ ਇਜ਼ ਜ਼ਿਲਾਲ ਪਧਰੀ ਸਾਡੀ ਫੋਰਸ ਹੈ ਕਾਫੀ ਸਾਡੇ ਕੋਲ ਹੈਗੀ ਉਹਨਾਂ ਨੂੰ ਅਸੀਂ ਇਸਤੇਮਾਲ ਕਰ ਰਹੇ ਨੇ ਸਾਡੇ ਕੋਲ ਪ੍ਰੋਪਰ ਫੋਰਸ ਐਂਡ एवरीथिंग ਅਰੇਂਜਮੈਂਟਸ ਉਹ ਸਾਰੇ ਸੀ ਚੱਕ ਆਊਟ ਕਰ ਰਹੇ ਆ ਪ੍ਰੋਪਰਲੀ ਇਸ ਫੰਕਸ਼ਨ ਨੂੰ ਸੀ ਕਰਾਉਂਗੇ ਸਰ ਸਾਈਬਰ ਕ੍ਰਾਈਮ ਨੂੰ ਲੈ ਕੇ ਤੇ ਬਟਾਲਾ ਪੁਲਿਸ ਵਧੀਆ ਕੰਮ ਕਰਦੀ ਹੈ ਮੋਬਾਈਲ ਜਿੱਦਾਂ ਅਲੋਕਰ ਮਿਲਦੇ ਪਰ ਮੋਟਰਸਾਈਕਲ ਚੋਰੀ ਹੁੰਦੇ ਆ ਅਦਰ ਹੋ ਰਹੀ ਵਾਹਨ ਚੋਰੀ ਹੁੰਦੇ ਉਹਨਾਂ ਨੂੰ ਲੈ ਕੇ ਪੁਲਿਸ ਕਦੋਂ ਆਪਣਾ ਥੋੜਾ ਲੱਭ ਕਰੇ ਅਸੀਂ ਬਟਾਲਾ ਪੁਲਿਸ ਦਾ ਆਫਲੇਟ ਰਿਕਾਰਡ ਇਸ ਤਰ੍ਹਾਂ ਰਿਹਾ ਹੈ ਕਿ ਬਹੁਤ ਕੋਈ ਕੰਟੀ ਕੋਈ ਕੇਸ ਹੋਗਾ ਜਿਹੜਾ ਟਰੇਸ ਨਹੀਂ ਹੋਇਆ ਕੁਝ ਇਨਸੀਡੈਂਟਸ ਹੋਏ ਬਟ ਦੇ ਵਰ ਟ੍ਰੇਸ ਦਾ ਇਹ ਜਿਹੜਾ ਇਹ ਵੀ ਸਾਡੀ ਪ੍ਰਾਇਓਰਟੀ ਹੈ ਪਿੱਛੇ ਥੋੜਾ ਸਟਰੀਟ ਕਰਾਈਮ ਦਾ ਇਸ਼ੂ ਸੀਗਾ ਸਨੈਚਿੰਗ ਉਹਦੇ ਤੇ ਕਾਫੀ ਅਸੀਂ ਨਕੇਲ ਪਾਈ ਹੈ ਬਟ ਜਿੱਥੇ ਵੀ ਇਨਸੀਡੈਂਟ ਹੁੰਦਾ ਹੈ ਤਾਂ ਸਾਡੀ ਟੀਮ ਬੜੀ ਮੁਸਤੈਦ ਹੈ ਕਮਿਟਿਡ ਹੈ ਐਂਡ ਉਹਨੂੰ ਆਪਾਂ ਜ਼ਰੂਰ ਟ੍ਰੇਸ ਕਰਦੇ ਆਂ ਇਹਦੇ ਵਿੱਚ ਜਿਹੜਾ ਬੋਰਡ ਇਹ ਵੀ ਅਸੀਂ ਤੁਹਾਨੂੰ ਆਪਾਂ ਪੂਰੀ ਬਟਾਲਾ ਵੀ ਕਰਦਾ ਹੈ ਕਿਤਾ ਦੀ ਵੀ ਜਗ ਪੁਲਿਸ ਇਸ ਕਿਨ ਲਾਈਟ ਉਹ ਜਿਹੜਾ ਨਹੀਂ ਉਥੇ ਅਸੀਂ ਜੁਆਇੰਟਲੀ ਦੇਖੋ ਬੀਐਸਐਫ ਇਜ਼ ਦਾ ਫਰਸਟ ਲਾਈਨ ਆਫ ਡਿਫੈਂਸ ਤਾਂ ਉਹਨਾਂ ਦੇ ਨਾਲ ਅਸੀਂ ਜੁਆਇੰਟ ਆਪਰੇਸ਼ਨਸ ਕਰ ਰਹੇ ਹਣੀ ਸਾਡੀ ਉਹਨਾਂ ਦੇ ਨਾਲ ਟਾਈਮ ਟੂ ਟਾਈਮ ਮੀਟਿੰਗਸ ਵੀ ਹੁੰਦੀ ਹੈ ਤਾਂ ਇਹਦੇ ਇਲਾਵਾ ਜਿਹੜੀ ਏਜੰਸੀਜ਼ ਹੈ ਸਟੇਟ ਏਜੰਸੀਜ਼ ਸੈਂਟਰਲ ਏਜੰਸੀਜ਼ ਉਸੇ ਆਪਣੇ ਲੈਵਲ ਤੇ ਉਹ ਸਾਰਾ ਉਥੇ ਚੱਲਦਾ ਪਿਆ ਤਾਂ ਉਸੇ ਮਤਲਬ ਜਿਹੜਾ ਵੀ ਕੋਈ ਪਲਾਨ ਬਣਦਾ ਹੈ ਉਹਦੀ ਕੰਪਲਾਈਂਸ ਫਿਰ ਹੋ ਜਾਂਦੀ ਹੈ ਉਥੇ ਥੈਂਕ ਯੂ ਥੈਂਕ ਯੂ ਸੋ ਮਚ